ਤੁਹਾਨੂੰ ਵੀ ਕਾਫੀ ਮੁਸ਼ਕਲ ਆਉਂਦੀ ਆ ਕਿ ਰਾਤ ਨੂੰ ਸੌਣ ਸਮੇਂ ਨੀਂਦ ਨਹੀਂ ਆਉਂਦੀ। ਜਦੋਂ ਹੀ ਬੈੱਡ ਜਾਂ ਮੰਜੇ 'ਤੇ ਲੰਮੇ ਪੈ ਜਾਂਦੇ ਆ ਤਾਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲਣੇ ਸ਼ੁਰੂ ਹੋ ਜਾਂਦੇ ਆ। ਵਿਚਾਰ ਵੀ ਉਹ ਚੱਲਦੇ ਆ ਜੋ ਸਾਡੇ ਨਾਲ ਕਦੀ ਬੀਤੇ ਨਹੀਂ, ਪਰ ਸਾਡੇ ਅੱਗੇ ਉਹ ਤਸਵੀਰਾਂ ਬਣ ਬਣ ਕੇ ਮੂਹਰੇ ਆਉਂਦੇ। ਉਹਨਾਂ ਵਿੱਚੋਂ ਕੋਈ ਫਿਕਰਾਂ ਦਾ ਹੁੰਦਾ, ਕੋਈ ਲਾਲਚ ਦਾ ਹੁੰਦਾ, ਕੋਈ ਪਿਆਰ ਦਾ ਹੁੰਦਾ, ਕੋਈ ਹੰਕਾਰ ਦਾ ਹੁੰਦਾ, ਕੁਝ ਬੀਤੇ ਸਮੇਂ ਦੇ, ਕੁਝ ਆਉਣ ਵਾਲੇ ਸਮੇਂ ਦੇ। ਇਹ ਵਿਚਾਰ ਹਰ ਇੱਕ ਜੀਵ ਦੇ ਮੂਹਰੇ ਆਉਂਦੇ ਨੇ। ਇਹਨਾਂ ਵਿਚਾਰਾਂ ਦੇ ਵਿੱਚ ਇੰਨਾ ਦੁੱਖ ਤੇ ਇੰਨਾ ਸੁੱਖ ਹੈ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਅਸਲ ਰਾਹ ਕੀ ਸੀ, ਕਿਵੇਂ ਅਸੀਂ ਸੁਖੀ ਹੋ ਕੇ ਇੱਥੋਂ ਜਾਣਾ ਸੀ। ਸੰਸਾਰ ਦੇ ਵਿੱਚ ਜੇ ਕਿਸੇ ਵੀ ਚੀਜ਼ ਤੋਂ ਸਾਨੂੰ ਸੁੱਖ ਮਿਲਦਾ ਹੈ ਤਾਂ ਉਹ ਮਾਇਆ ਦਾ ਹੀ ਇੱਕ ਰੂਪ ਹੈ। ਮਹਾਰਾਜ ਕਹਿੰਦੇ, ਇਸ ਜੱਗ ਨੂੰ ਤੁਸੀਂ ਸੁਪਨਾ ਸਮਝ ਕੇ ਜਿਓ। ਜਿਵੇਂ ਸੁਪਨਾ ਇੱਕਦਮ ਟੁੱਟ ਜਾਂਦਾ, ਇਹ ਵੀ ਇੱਕਦਮ ਟੁੱਟ ਜਾਵੇਗਾ। ਸਵਾਸਾਂ ਦੀ ਜੋ ਲੜੀ ਬਚਪਨ ਤੋਂ ਚੱਲਦੀ ਆ ਰਹੀ ਸੀ, ਇਹ ਕੀ ਪਤਾ ਕਦੋਂ ਤੱਕ ਸਾਥ ਦੇਵੇ, ਜਵਾਨੀ ਤੱਕ ਜਾਂ ਬੁਢੇਪੇ ਤੱਕ। ਇਹ ਜੋ ਮਾਇਆ ਹੈ, ਇਹ ਸਾਨੂੰ ਹਮੇਸ਼ਾ ਅੰਨ੍ਹਾ ਹੀ ਰੱਖਦੀ ਆ ਤੇ ਜੀਵ ਜਿੰਨਾ ਮਾਇਆ ਦੇ ਵਿੱਚ ਰਹਿ ਕੇ ਅੰਨ੍ਹਾ ਹੋਵੇਗਾ, ਉਸ ਨੂੰ ਲੱਗਦਾ ਕਿ ਉਹ ਉਨਾ ਹੀ ਸਿਆਣਾ ਆ ਤੇ ਜਾਗਦਾ ਆ। ਸੰਸਾਰ ਪੱਖੋਂ ਉਹ ਇੰਨਾ ਜਾਗ ਜਾਵੇਗਾ ਕਿ ਤਰੱਕੀ ਕਰੇਗਾ, ਕੁਝ ਨਾ ਕੁਝ ਬਣ ਜਾਵੇਗਾ। ਪਰ ਜੋ ਹੁਣ ਮਾਲਕ ਨੇ ਸਾਨੂੰ ਇਹ ਮਨੁੱਖ ਜਾਮਾ ਦੇ ਕੇ ਭੇਜਿਆ, ਇਹਦਾ ਮਨੋਰਥ ਕਿਵੇਂ ਪੂਰਾ ਹੋਵੇ? ਇਹਦਾ ਮਨੋਰਥ ਮਹਾਰਾਜ ਕਹਿੰਦੇ ਕਿ ਤੁਸੀਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਕੇ ਉਸ ਇੱਕ ਨੂੰ ਆਪਣੇ ਅੰਦਰ ਵਸਾ ਲਓ। ਜਿਵੇਂ ਆਪਾਂ ਜਪ ਕਰਦੇ ਹਾਂ, ਵਾਹਿਗੁਰੂ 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 ਕਰਨ ਦੇ ਨਾਲ ਸਾਡੇ ਮਨ ਦੀ ਸ਼ੁੱਧੀ ਹੁੰਦੀ ਹੈ, ਵਿਚਾਰਾਂ ਤੋਂ ਛੁਟਕਾਰਾ ਹੁੰਦਾ ਹੈ ਤੇ ਉਹ ਇੱਕ ਅਕਾਲ ਪੁਰਖ ਸਾਈਂ ਸਾਡੇ ਮਨ ਦੇ ਅੰਦਰ ਆ ਵਸਦਾ ਹੈ। ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਅੰਦਰ ਉਹ ਵਸ ਜਾਵੇ ਆ ਕੇ। ਮਹਾਰਾਜ ਕਹਿੰਦੇ, ਜਿਸ ਜੀਵ ਦੇ ਅੰਦਰ ਉਹ ਇੱਕ ਵਸ ਗਿਆ, ਉਸ ਨੂੰ ਸੰਸਾਰ ਦੇ ਵਿੱਚ ਕਦੀ ਵੀ ਦੁੱਖ ਪੋ ਨਹੀਂ ਸਕਦਾ। ਹੁਣ ਦੁੱਖ ਤਾਂ ਆਵੇਗਾ, ਪਰ ਮਨ ਤੱਕਰ ਹਮਲਾ ਨਹੀਂ ਕਰੇਗਾ, ਤਨ ਤੱਕਰ ਹੋ ਜਾਊਗਾ। ਜਿਸ ਜੀਵ ਦਾ ਮਨ ਜ਼ਿਆਦਾ ਬਲਵਾਨ ਹੈ, ਤਨ ਪੱਖੋਂ ਜਿੰਨਾ ਮਰਜ਼ੀ ਉਹ ਬਿਮਾਰ ਹੋਵੇ, ਦੁਖੀ ਹੋਵੇ, ਗਰੀਬ ਹੋਵੇ, ਲੁੱਟਿਆ ਹੋਵੇ, ਹਮੇਸ਼ਾ ਖੁਸ਼ ਰਹਿੰਦਾ। ਇੱਕ ਗਾਣਾ ਨਹੀਂ ਹੈ, ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਹਾਂ। ਅਸਲ ਵਿੱਚ ਇਹ ਸੁਭਾਅ ਇੱਕ ਸੰਤ ਦਾ ਹੈ, ਜਦ ਮਰਜ਼ੀ ਦੇਖ ਲਈ ਆ ਕੇ, ਕਿ ਜਦੋਂ ਦੁੱਖ ਤੇ ਸੁੱਖ ਆਵੇਗਾ ਅਸੀਂ ਹੱਸਦੇ ਹੁੰਦੇ ਹਾਂ। ਇੱਕ ਆਮ ਜੀਵ ਸੰਸਾਰ ਪੱਖੋਂ ਦੇਖੀਏ ਤਾਂ ਇਸ ਅਵਸਥਾ 'ਤੇ ਉਤਰ ਨਹੀਂ ਸਕਦਾ। ਜੋ ਦੁੱਖ ਆ ਨਾ, ਜੀਵਨ ਅੰਦਰੋਂ ਅੰਦਰ ਹੀ ਖਾਈ ਜਾਵੇਗਾ। ਪਰ ਨਾਮ ਅਭਿਆਸੀ ਨੂੰ ਕੋਈ ਵੀ ਦੁੱਖ ਆਉਂਦਾ ਨਹੀਂ ਹੈ, ਕਿਉਂਕਿ ਜਿੱਥੋਂ ਅੰਦਰੋਂ ਖਾਣਾ ਸੀ ਜਿਸ ਅੰਦਰ ਦੇ ਵਿੱਚ, ਚਿੱਤ ਦੇ ਵਿੱਚ ਉਹ ਪੰਜ ਵਿਕਾਰ ਸੀ, ਉਹ ਪੰਜ ਵਿਕਾਰ ਕੱਢ ਲਏ। ਹੁਣ ਇਹੀ ਪੰਜ ਵਿਕਾਰ ਆਪਾਂ ਰਾਤ ਨੂੰ ਸੌਣ ਸਮੇਂ ਕੱਢਣੇ ਆ। ਸੋ ਸੌਣ ਤੋਂ ਪਹਿਲਾਂ ਦਸ ਜਾਂ ਪੰਦਰਾਂ ਮਿੰਟ ਬੋਲ ਕੇ ਅਭਿਆਸ ਕਰ ਲਿਆ। ਜਦੋਂ ਸਰੀਰ ਢਿੱਲਾ ਜਿਹਾ ਹੋ ਗਿਆ, ਨੀਂਦ ਆਉਣ ਦੀ ਅਵਸਥਾ ਹੋ ਗਈ, ਫਿਰ ਸਿੱਧੇ ਲੇਟ ਜਾਣਾ ਅਤੇ ਸਵਾਸਾਂ ਦੇ ਵਿੱਚ ਸਿਮਰਨ ਸ਼ੁਰੂ ਕਰ ਦੇਣਾ। ਇੱਕ ਗੱਲ ਦਾ ਯਾਦ ਰੱਖਣਾ ਕਿ ਜਦੋਂ ਆਪਾਂ ਰਾਤ ਨੂੰ ਅਭਿਆਸ ਕਰਨਾ ਹੈ ਤਾਂ ਲੰਬਾ ਲੰਬਾ ਕਰਨਾ ਹੈ। ਕਿਵੇਂ ਕਰਨਾ ਹੈ? Waheguru waheguru. ਇਸ ਤਰੀਕੇ ਅਭਿਆਸ ਕਰਨ ਦੇ ਨਾਲ ਬੜੀ ਜਲਦੀ ਮਨ ਦਾ ਸਹਿਜ ਬਣਦਾ, ਮਨ ਵਿਚਾਰ ਰਹਿਤ ਹੁੰਦਾ, ਆਨੰਦ ਆਉਂਦਾ, ਰਸ ਆਉਂਦਾ ਅਤੇ ਹੌਲੀ ਹੌਲੀ ਮਨ ਸਹਿਜ ਦੇ ਵਿੱਚ ਚਲਾ ਜਾਂਦਾ ਹੈ। ਬਸ ਇਹੀ ਤਰੀਕਾ ਹੈ ਕਿ ਬਹੁਤ ਜਲਦੀ ਨੀਂਦ ਆਵੇਗੀ। ਜੇ ਤੁਸੀਂ ਵੀ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਡਿਸਟਰਬ ਹੋ, ਡਿਪਰੈਸ਼ਨ, ਐਂਜ਼ਾਈਟੀ ਹੈ, ਸੋਚਾਂ ਫਿਕਰਾਂ ਨੇ, ਸਰੀਰ ਦਾ ਕੋਈ ਰੋਗ ਹੈ, ਤਾਂ ਆਪਾਂ ਹਰ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਇਸ ਸਮੇਂ ਸਿਮਰਨ ਕਰਨਾ ਹੈ। ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ।